ਗੁਰਬਾਣੀ ਸੁਣ ਮਿਲਦੇ ਆਨੰਦ ਜਿਹੀ ਐ, ਇਹ ਮੋਹ ਭਰੇ ਰਿਸ਼ਤਿਆਂ ਦੇ ਤੰਦ ਜਿਹੀ ਐ। ਗੁਰਬਾਣੀ ਸੁਣ ਮਿਲਦੇ ਆਨੰਦ ਜਿਹੀ ਐ, ਇਹ ਮੋਹ ਭਰੇ ਰਿਸ਼ਤਿਆਂ ਦੇ ਤੰਦ ਜਿਹੀ ਐ। ਪੁਰਾਣੇ ਸਮਿਆਂ ਤੋਂ ਭੇਜੀ ਜਾਂਦੀ ਗੰਢ ਵਰਗੀ, ਪੁਰਾਣੇ ਸਮਿਆਂ ਤੋਂ ਭੇਜੀ ਜਾਂਦੀ ਗੰਢ ਵਰਗੀ, ਮੇਰੀ ਮਾਂ ਬੋਲੀ ਲੱਗੇ ਮੈਨੂੰ ਖੰਡ ਵਰਗੀ, ਪੰਜਾਬੀ ਬੋਲੀ ਲੱਗੇ ਮੈਨੂੰ ਖੰਡ ਵਰਗੀ। ਹਰ ਅੱਖਰ ਹੈ ਗੂੜ੍ਹੀ ਜਿਹੀ ਸਕੀਰੀ ਵਰਗਾ, ਹਰ ਅੱਖਰ ਹੈ ਗੂੜ੍ਹੀ ਜਿਹੀ ਸਕੀਰੀ ਵਰਗਾ, ਕਿਸੇ ਫੱਕਰ ਦੀ ਫੱਕਰ ਫਕੀਰੀ ਵਰਗਾ। ਗੁਰੂ ਜੀ ਦੀ ਤਲਵਾਰ ਮੀਰੀ ਪੀਰੀ ਵਰਗਾ, ਮੇਰੇ ਵਿਰਸੇ ਦੀ ਵਾਰਸ ਅਮੀਰੀ ਵਰਗਾ। ਹੂਕ ਜਿਹਦੀ ਐ ਕਵਿੱਤ ਜਿਹੇ ਛੰਦ ਵਰਗੀ, ਹੂਕ ਜਿਹਦੀ ਐ ਕਵਿੱਤ ਜਿਹੇ ਛੰਦ ਵਰਗੀ, ਮੇਰੀ ਮਾਂ ਬੋਲੀ ਲੱਗੇ ਮੈਨੂੰ ਖੰਡ ਵਰਗੀ, ਮੇਰੀ ਮਾਂ ਬੋਲੀ ਲੱਗੇ ਮੈਨੂੰ ਖੰਡ ਵਰਗੀ। ਜਦੋਂ ਬੋਲੀ ਏ ਹਵਾਵਾਂ ਵਿੱਚੋਂ ਰਸ ਘੁਲਦਾ, ਜਦੋਂ ਬੋਲੀ ਏ ਹਵਾਵਾਂ ਵਿੱਚ ਰਸ ਘੁਲਦਾ, ਹਰ ਦਿਲ ਵਾਲਾ ਭੇਤ ਇਹਦੇ ਸੰਗ ਖੁੱਲ੍ਹਦਾ। 35 ਅੱਖਰੀ ਦਾ ਝੰਡਾ ਸਦਾ ਰਹੇ ਝੁਲਦਾ, ਹਰ ਲਫ਼ਜ਼ ਦੇ ਵਿੱਚੋਂ ਐ ਪਿਆਰ ਡੁੱਲ੍ਹਦਾ। ਇਹ ਰੂਹਾਂ 'ਚ ਮੁਹੱਬਤਾਂ ਦੇ ਰੰਗ ਭਰਦੀ, ਇਹ ਰੂਹਾਂ 'ਚ ਮੁਹੱਬਤਾਂ ਦੇ ਰੰਗ ਭਰਦੀ, ਮੇਰੀ ਮਾਂ ਬੋਲੀ ਲੱਗੇ ਮੈਨੂੰ ਖੰਡ ਵਰਗੀ, ਪੰਜਾਬੀ ਬੋਲੀ ਲੱਗੇ ਮੈਨੂੰ ਖੰਡ ਵਰਗੀ। ਖਤਰੇ 'ਚ ਹੋਂਦ ਨੂੰ ਬਚਾਓ ਮਾਂ ਦੇ ਵਾਰਸੋ, ਖਤਰੇ 'ਚ ਹੋਂਦ ਨੂੰ ਬਚਾਓ ਮਾਂ ਦੇ ਵਾਰਸੋ, ਖੂਨ ਵਾਲੇ ਹੰਝੂ ਨਾ ਰਵਾਓ ਮਾਂ ਦੇ ਵਾਰਸੋ, ਕੌਡੀਆਂ ਦੇ ਮੁੱਲ ਨਾ ਗਵਾਓ ਮਾਂ ਦੇ ਵਾਰਸੋ, ਮਾਂ ਵਾਲੀ ਕਦਰ ਤਾਂ ਪਾਓ ਮਾਂ ਦੇ ਵਾਰਸੋ। ਹੋ ਗਈ ਕਿੱਕਰਾਂ 'ਚ ਫਸੀ ਹੋਈ ਪਤੰਗ ਵਰਗੀ, ਹੋ ਗਈ ਕਿੱਕਰਾਂ 'ਚ ਫਸੀ ਹੋਈ ਪਤੰਗ ਵਰਗੀ, ਮੇਰੀ ਮਾਂ ਬੋਲੀ ਲੱਗੇ ਮੈਨੂੰ ਖੰਡ ਵਰਗੀ, ਪੰਜਾਬੀ ਬੋਲੀ ਲੱਗੇ ਮੈਨੂੰ ਖੰਡ ਵਰਗੀ, ਮੇਰੀ ਮਾਂ ਬੋਲੀ ਲੱਗੇ ਮੈਨੂੰ ਖੰਡ ਵਰਗੀ।